ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ। ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਹੀ ਕਰ ਦੋ, ਫਾਇਦਾ ਹੀ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ।
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ ਇੱਥੇ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ, ਅੱਛਾ।
ਜਲੰਧਰ ਦੇ ਕੁੱਲੜ ਪੀਜ਼ਾ ਕਪਲ ਨੂੰ ਲੈ ਕੇ ਫਿਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਬੀਤੀ ਰਾਤ ਕੁੱਲੜ ਪੀਜ਼ਾ ਕਪਲ ਦੇ ਘਰ ਦੇ ਬਾਹਰ ਨੌਜਵਾਨਾਂ ਵੱਲੋਂ ਲਗਾਤਾਰ ਹੰਗਾਮਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨਾਂ ਵੱਲੋਂ ਗਲਤ ਸ਼ਬਦਾਵਲੀ ਵਰਤੀ ਗਈ ਤੇ ਹੁੱਲੜਬਾਜ਼ੀ ਕੀਤੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤਾਂ ਕੁੱਲੜ ਪੀਜ਼ਾ ਕਪਲ ਨੇ ਬਾਹਰ ਨਿਕਲ ਕੇ ਮੁਹੱਲੇ ਨੂੰ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਕੀ ਘਟਨਾ ਵਾਪਰੀ ਤੁਸੀਂ ਆਪ ਤਸਵੀਰਾਂ ਵਿੱਚ ਦੇਖ ਲਓ। SMZ news ਲਈ ਜਲੰਧਰ ਤੋਂ ਬਿਊਰੋ ਰਿਪੋਰਟ।
ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ ਕੁੱਲੜ ਪੀਜ਼ਾ ਬੋਲ ਕੇ ਗੰਦੀ ਟੋਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਕਿੰਨਾ ਵੱਲੋਂ ਸਰ ਡਾਂਸਬਾਜ਼ੀ ਕੀਤੀ ਗਈ?
ਹਾਂਜੀ, ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਬਸ।
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ ਉਹੀ ਮੁੰਡਾ ਹੱਥੀ ਵੱਖੀ ਪਿਆ ਸੀਗਾ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ ਜੀ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ?
ਭਾਜੀ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਛੱਡੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ। ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਹੀ ਕਰ ਦੋ, ਫਾਇਦਾ ਹੀ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਨਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ।
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ ਇੱਥੇ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ।
ਭਾਜੀ ਮਜ਼ਾਕ ਹੀ ਬੰਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ, ਅੱਛਾ।